ਕੋਈ ਕਰਦਾ ਡਿਸਕਸ ਵਿਪਕਸ਼ ਚੋਂ, ਵਿਰੋਧੀ ਪਾਰਟੀ? ਨਾ। ਸਿਰਫ 2027 ਚ ਅਸੀਂ ਤੇਰੀਆਂ ਚੀਕਾਂ ਕਢਾ ਦਿਆਂਗੇ, ਇਹਦੀਆਂ ਆਹ ਕਢਾ ਦਿਆਂਗੇ, ਇਹਦੀਆਂ ਉਹ ਕਢਾ। ਕੋਈ ਮੈਨੀਫੈਸਟੋ ਦੇ ਰਹੇ ਨੇ? ਨਾ। ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿਕਲੇਅਰ ਕਰਤੀਆਂ, ਕਹਿੰਦਾ ਮੈਂ ਲੜੂੰ। ਤੁਸੀਂ ਰੌਲਾ ਪੈਂਦਾ ਦੇਖਿਓ ਤੁਸੀਂ ਇਹਨਾਂ ਦਾ। ਇਹਨੂੰ ਆਪਾਂ ਪੰਜਾਬੀ ਚ ਕਾਟੋ ਕਲੇਸ਼ ਕਹਿੰਦੇ ਆ। ਤੁਸੀਂ ਕਾਟੋ ਕਲੇਸ਼ ਹੁੰਦਾ ਦੇਖਿਓ ਇਹਨਾਂ ਦਾ। ਤੁਸੀਂ ਆਪ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੈ ਹੁਣ? ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ, ਵੱਡੀਆਂ ਮੱਛੀਆਂ ਨਹੀਂ ਫੜਦੇ। ਜਿੱਦੇ ਵੱਡਾ ਫੜ ਲਿਆ, ਉਹਦੇ ਸਾਰੇ ਉਹਦੇ ਹੱਕ 'ਚ ਆ ਗਏ ਜੀ। ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਰਲੇ ਹੋਏ ਸੀਗੇ? ਚੰਨੀ ਮਜੀਠੇ ਦੇ ਹੱਕ 'ਚ ਬੋਲਿਆ, ਬਾਜਵਾ ਮਜੀਠੇ ਦੇ ਹੱਕ 'ਚ ਬੋਲਿਆ, ਖੈਰਾ ਉਹ ਤਾਂ ਚਲੋ ਆਪ ਹੀ ਫਸੂ ਹੁਣ ਉਸੇ ਚੱਕਰ 'ਚ ਹੀ, ਉਹ ਵੀ ਹੱਕ 'ਚ ਬੋਲਿਆ, ਉਹ ਤਾਂ ਚਲੋ ਸਟਾਫ ਮੈਂਬਰ ਆ ਉਹਦਾ। ਬਿੱਟੂ ਉਹਦੇ ਹੱਕ 'ਚ ਬੋਲਿਆ, ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ। ਫਿਰ ਮੈਨੂੰ ਇਹ ਦੱਸੋ, Punjab ਨੂੰ ਬਚਾਉਣ ਵਾਲਾ ਕੌਣ ਸੀਗਾ ਬਈ, ਜੇ ਆਮ ਆਦਮੀ ਪਾਰਟੀ ਨਾ ਹੁੰਦੀ ਇੱਥੇ? ਕੋਈ ਕਰਦਾ ਡਿਸਕਸ ਵਿਪਕਸ਼ ਚੋਂ, ਵਿਰੋਧੀ ਪਾਰਟੀ? ਨਾ। ਸਿਰਫ 2027 ਚ ਅਸੀਂ ਤੇਰੀਆਂ ਚੀਕਾਂ ਕਢਾ ਦਿਆਂਗੇ, ਇਹਦੀਆਂ ਆਹ ਕਢਾ ਦਿਆਂਗੇ, ਇਹਦੀਆਂ ਉਹ ਕਢਾ। ਕੋਈ ਮੈਨੀਫੈਸਟੋ ਦੇ ਰਹੇ ਨੇ? ਨਾ। ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿਕਲੇਅਰ ਕਰਤੀਆਂ, ਕਹਿੰਦਾ ਮੈਂ ਲੜੂੰ। ਤੁਸੀਂ ਰੌਲਾ ਪੈਂਦਾ ਦੇਖਿਓ ਤੁਸੀਂ ਇਹਨਾਂ ਦਾ। ਇਹਨੂੰ ਆਪਾਂ ਪੰਜਾਬੀ ਚ ਕਾਟੋ ਕਲੇਸ਼ ਕਹਿੰਦੇ ਆ। ਤੁਸੀਂ ਕਾਟੋ ਕਲੇਸ਼ ਹੁੰਦਾ ਦੇਖਿਓ ਇਹਨਾਂ ਦਾ। ਤੁਸੀਂ ਆਪ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੈ ਹੁਣ? ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ, ਵੱਡੀਆਂ ਮੱਛੀਆਂ ਨਹੀਂ ਫੜਦੇ। ਜਿੱਦੇ ਵੱਡਾ ਫੜ ਲਿਆ, ਉਹਦੇ ਸਾਰੇ ਉਹਦੇ ਹੱਕ 'ਚ ਆ ਗਏ ਜੀ। ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਰਲੇ ਹੋਏ ਸੀਗੇ? ਚੰਨੀ ਮਜੀਠੇ ਦੇ ਹੱਕ 'ਚ ਬੋਲਿਆ, ਬਾਜਵਾ ਮਜੀਠੇ ਦੇ ਹੱਕ 'ਚ ਬੋਲਿਆ, ਖੈਰਾ ਉਹ ਤਾਂ ਚਲੋ ਆਪ ਹੀ ਫਸੂ ਹੁਣ ਉਸੇ ਚੱਕਰ 'ਚ ਹੀ, ਉਹ ਵੀ ਹੱਕ 'ਚ ਬੋਲਿਆ, ਉਹ ਤਾਂ ਚਲੋ ਸਟਾਫ ਮੈਂਬਰ ਆ ਉਹਦਾ। ਬਿੱਟੂ ਉਹਦੇ ਹੱਕ 'ਚ ਬੋਲਿਆ, ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ। ਫਿਰ ਮੈਨੂੰ ਇਹ ਦੱਸੋ, Punjab ਨੂੰ ਬਚਾਉਣ ਵਾਲਾ ਕੌਣ ਸੀਗਾ ਬਈ, ਜੇ ਆਮ ਆਦਮੀ ਪਾਰਟੀ ਨਾ ਹੁੰਦੀ ਇੱਥੇ?